Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਪਰਿਵਾਰਕ ਕਹਾਣੀ ਹੈ, ਉਮੀਦ ਕਰਦੀ ਹਾਂ ਤੁਹਾਨੂੰ ਇਹ ਬਹੁਤ ਪਸੰਦ ਆਵੇਗੀ। ਦਿੱਲੀ ਵਿੱਚ ਗਾਜ਼ੀਆਬਾਦ ਵਿੱਚ ਮਨੋਹਰ ਜੀ ਦਾ ਇੱਕ ਛੋਟਾ ਜਿਹਾ ਪਰਿਵਾਰ ਰਹਿੰਦਾ ਸੀ, ਜਿਸ ਵਿੱਚ ਪਤਨੀ ਸੁਧਾ, ਪੁੱਤਰ ਨਿਤਿਸ਼ ਤੇ ਨੂੰਹ ਨਵਿਆ ਦੇ ਇਲਾਵਾ ਸਾਲ ਦੀ ਇੱਕ ਪੋਤੀ ਪੀਹੂ ਹੀ ਸੀ। ਮਨੋਹਰ ਜੀ ਇੱਕ ਬਿਜ਼ਨਸਮੈਨ ਸਨ ਤੇ ਰੈਡੀਮੇਡ ਦੇ ਕੱਪੜਿਆਂ ਦੀ ਉਹਨਾਂ ਦੀ ਫੈਕਟਰੀ ਸੀ। ਮਨੋਹਰ ਜੀ ਦੀ ਫੈਕਟਰੀ ਵਿੱਚ ਬਣੇ ਕੱਪੜੇ ਜ਼ਿਆਦਾਤਰ ਵਿਦੇਸ਼ਾਂ ਵਿੱਚ ਹੀ ਸਪਲਾਈ ਹੁੰਦੇ ਸਨ। ਇਸ ਲਈ ਘਰ ਵਿੱਚ ਪੈਸਾ ਤੇ ਆਧੁਨਿਕ ਸੁੱਖ ਸੁਵਿਧਾਵਾਂ ਦੀ ਕਮੀ ਤਾਂ ਬਿਲਕੁਲ ਵੀ ਨਹੀਂ ਸੀ, ਪਰ ਉਹਨਾਂ ਨੂੰ ਦਿਖਾਵਾ ਕਰਨਾ ਬਿਲਕੁਲ ਪਸੰਦ ਨਹੀਂ ਸੀ। ਇਸ ਲਈ ਬਾਪ ਬੇਟਾ ਦੋਨੋਂ ਹੀ ਬੜੀ ਹੀ ਸਾਦਗੀ ਨਾਲ ਰਹਿੰਦੇ ਸਨ। ਨਿਤਿਸ਼ ਵੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਪਾਪਾ ਦੇ ਨਾਲ ਬਿਜ਼ਨਸ ਵਿੱਚ ਹੀ ਲੱਗ ਗਿਆ। ਇਸ ਲਈ ਉਹਨਾਂ ਦਾ ਕਾਰੋਬਾਰ ਵੀ ਹਰ ਰੋਜ਼ ਵੱਧਦਾ ਜਾ ਰਿਹਾ ਸੀ। ਇੱਕ ਦਿਨ ਨਿਤਿਸ਼ ਦਫ਼ਤਰ ਤੋਂ ਥੱਕਿਆ ਟੁੱਟਿਆ ਘਰ ਆਇਆ ਤਾਂ ਉਸਨੇ ਦੇਖਿਆ ਕਿ ਪੀਹੂ ਬਰਾਂਡੇ ਵਿੱਚ ਮਿੱਟੀ ਵਿੱਚ ਖੇਡ ਰਹੀ ਸੀ। ਹਜੇ ਤੱਕ ਤਾਂ ਘਰ ਵਿੱਚ ਹਨੇਰਾ ਹੀ ਸੀ। ਪਹਿਲਾਂ ਤਾਂ ਨਿਤਿਸ਼ ਨੇ ਸੋਚਿਆ ਕਿ ਸ਼ਾਇਦ ਲਾਈਟ ਨਹੀਂ ਹੋਵੇਗੀ, ਪਰ ਆਸ ਗੁਆਂਢ ਵਿੱਚ ਲਾਈਟਾਂ ਜਗੀਆਂ ਦਿਸ ਰਹੀਆਂ ਸੀ। ਫਿਰ ਕਿਸੇ ਨੇ ਵੀ ਹਜੇ ਤੱਕ ਘਰ ਦੀ ਲਾਈਟ ਕਿਉਂ ਨਹੀਂ ਸੀ ਜਗਾਈ, ਜਦਕਿ ਘਰ ਵਿੱਚ ਮੰਮੀ ਤੇ ਨਵਿਆ ਮੌਜੂਦ ਸਨ। ਮੇਨ ਗੇਟ ਖੋਲ੍ਹ ਕੇ ਜਦੋਂ ਉਹ ਅੰਦਰ ਬਰਾਂਡੇ ਵਿੱਚ ਆਇਆ ਤਾਂ ਸਭ ਤੋਂ ਪਹਿਲਾਂ ਆਪਣਾ ਬੈਗ ਇੱਕ ਪਾਸੇ ਰੱਖ ਕੇ ਉਸਨੇ ਪੀਹੂ ਨੂੰ ਆਪਣੇ ਰੁਮਾਲ ਨਾਲ ਥੋੜ੍ਹਾ ਬਹੁਤ ਸਾਫ਼ ਕੀਤਾ। ਮਨ ਹੀ ਮਨ ਉਹ ਸੋਚਣ ਲੱਗਾ ਕਿ ਇੱਕ ਸਾਲ ਦੀ ਬੱਚੀ ਬਾਹਰ ਇਕੱਲੀ ਕੀ ਕਰ ਰਹੀ ਹੈ, ਜਦਕਿ ਰੋਜ਼ ਤਾਂ ਮੰਮੀ ਉਸਦੇ ਨਾਲ ਹੁੰਦੇ ਹਨ। ਉਸ ਨੂੰ ਕੁਝ ਗਲਤ ਹੋਣ ਦੀ ਸ਼ੰਕਾ ਹੋਈ ਤਾਂ ਉਸਨੇ ਪੀਹੂ ਨੂੰ ਆਪਣੀ ਗੋਦੀ ਵਿੱਚ ਚੱਕ ਲਿਆ ਤੇ ਅੰਦਰ ਘਰੇ ਆ ਗਿਆ। ਦਰਵਾਜ਼ਾ ਅੰਦਰੋਂ ਬੰਦ ਨਹੀਂ ਸੀ, ਇਸ ਲਈ ਹਲਕੇ ਜਿਹੇ ਧੱਕੇ ਨਾਲ ਹੀ ਉਹ ਖੁੱਲ੍ਹ ਗਿਆ। ਸਭ ਤੋਂ ਪਹਿਲਾਂ ਉਸਨੇ ਬਾਹਰ ਵਾਲੇ ਕਮਰੇ ਦੀ ਲਾਈਟ ਜਗਾਈ। ਸਾਹਮਣੇ ਦਾ ਦ੍ਰਿਸ਼ ਦੇਖ ਕੇ ਉਹ ਬਿਲਕੁਲ ਹੈਰਾਨ ਸੀ। ਪੂਰੇ ਕਮਰੇ ਵਿੱਚ ਖਿਲਾਰਾ ਪਿਆ ਹੋਇਆ ਸੀ। ਇੱਧਰ ਉੱਧਰ ਬਿਸਕੁਟ ਦੇ ਟੁਕੜੇ ਡਿੱਗੇ ਹੋਏ ਸਨ। ਸੋਫੇ ਦੇ ਕੋਲ ਹੀ ਉਸਦੇ ਮੰਮੀ ਜ਼ਮੀਨ ਤੇ ਬੇਹੋਸ਼ ਡਿੱਗੇ ਹੋਏ ਸਨ। ਮੰਮੀ ਨੂੰ ਇਸ ਹਾਲਤ ਵਿੱਚ ਦੇਖ ਕੇ ਉਸਨੇ ਆਪਣੀ ਪਤਨੀ ਨਵਿਆ ਨੂੰ ਉੱਚੀ ਉੱਚੀ ਆਵਾਜ਼ਾਂ ਲਗਾਈਆਂ, ਨਵਿਆ, ਨਵਿਆ, ਕਿੱਥੇ ਆ ਤੂੰ? ਜਲਦੀ ਆ, ਦੇਖ ਮੰਮੀ ਨੂੰ ਕੁਝ ਹੋ ਗਿਆ। ਪਰ ਨਵਿਆ ਦਾ ਤਾਂ ਕੋਈ ਜਵਾਬ ਹੀ ਨਹੀਂ ਆਇਆ। ਹੈਰਾਨ ਪਰੇਸ਼ਾਨ ਨਿਤਿਸ਼ ਨੇ ਪੀਹੂ ਨੂੰ ਫਟਾਫਟ ਜ਼ਮੀਨ ਤੇ ਬਿਠਾ ਕੇ ਮੰਮੀ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਸੋਫੇ ਤੇ ਲਟਾ ਦਿੱਤਾ। ਉਹ ਭੱਜਿਆ ਭੱਜਿਆ ਰਸੋਈ ਵਿੱਚ ਗਿਆ ਤੇ ਪਾਣੀ ਦਾ ਗਲਾਸ ਲੈ ਆਇਆ। ਕੁਝ ਛਿੱਟੇ ਮੰਮੀ ਦੇ ਚਿਹਰੇ ਤੇ ਪਾਏ ਤਾਂ ਜਾ ਕੇ ਉਸਦੇ ਮੰਮੀ ਨੂੰ ਥੋੜ੍ਹਾ ਬਹੁਤ ਹੋਸ਼ ਆਇਆ। ਉਸਨੇ ਆਪਣੀ ਮੰਮੀ ਨੂੰ ਪੀਣ ਲਈ ਪਾਣੀ ਦਿੱਤਾ। ਜਦੋਂ ਉਸਨੂੰ ਥੋੜ੍ਹਾ ਜਿਹਾ ਹੋਸ਼ ਆਇਆ ਦੇਖਿਆ ਤਾਂ ਨਿਤਿਸ਼ ਨੇ ਪੁੱਛਿਆ, ਮੰਮੀ ਕੀ ਹੋਇਆ? ਨਵਿਆ ਕਿੱਥੇ ਆ? ਆਸ ਗੁਆਂਢ 'ਚ ਗਈ ਆ? ਆਪਣੇ ਘਰ ਦੀ ਲਾਈਟ ਹਜੇ ਤੱਕ ਬੰਦ ਕਿਉਂ ਸੀ? ਪੀਹੂ ਇਕੱਲੀ ਬਾਹਰ ਕਿਉਂ ਖੇਡ ਰਹੀ ਸੀ? ਨਿਤਿਸ਼ ਇੱਕ ਤੋਂ ਬਾਅਦ ਇੱਕ ਸਵਾਲ ਕਰੀ ਜਾ ਰਿਹਾ ਸੀ। ਨਿਤਿਸ਼ ਦੇ ਸਵਾਲਾਂ ਨੂੰ ਸੁਣ ਕੇ ਉਸਦੇ ਮੰਮੀ ਅਚਾਨਕ ਰੋਣ ਲੱਗੇ। ਮੰਮੀ ਨੂੰ ਰੋਂਦਾ ਦੇਖ ਕੇ ਨਿਤਿਸ਼ ਥੋੜ੍ਹਾ ਬਹੁਤ ਘਬਰਾ ਗਿਆ। ਕੀ ਹੋਇਆ ਮੰਮੀ? ਦੱਸੋ ਤਾਂ ਸਹੀ, ਤੁਸੀਂ ਰੋ ਕਿਉਂ ਰਹੇ ਹੋ?
ਉਸਦੇ ਮੰਮੀ ਰੋਂਦੇ ਹੋਏ ਕਹਿਣ ਲੱਗੇ, ਉਹ ਨਵਿਆ, ਕੀ ਹੋਇਆ ਨਵਿਆ ਨੂੰ? ਨਿਤਿਸ਼ ਪਰੇਸ਼ਾਨ ਹੁੰਦਾ ਵਿੱਚ ਹੀ ਬੋਲ ਪਿਆ, ਨਵਿਆ ਘਰ ਘਰ ਛੱਡ ਕੇ ਚਲੀ ਗਈ। ਮੈਂ ਉਸ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਰੁਕੀ। ਮੈਨੂੰ ਕਹਿ ਰਹੀ ਸੀ ਕਿ ਮੈਂ ਤੁਹਾਡੇ ਨਾਲ ਨਹੀਂ ਰਹਿਣਾ, ਮੇਰਾ ਇੱਥੇ ਕੋਈ ਭਵਿੱਖ ਨਹੀਂ ਹੈ। ਇਹ ਸੁਣ ਕੇ ਨਿਤਿਸ਼ ਨੂੰ ਇੱਕ ਡੂੰਘਾ ਸਦਮਾ ਲੱਗਿਆ। ਬੇਟੇ ਨੂੰ ਚਿੰਤਾ ਵਿੱਚ ਦੇਖ ਕੇ ਸੁਧਾ ਜੀ ਨੇ ਕਿਹਾ, ਪੁੱਤਰ, ਮੈਂ ਤਾਂ ਉਸਦੇ ਪੈਰ ਵੀ ਫੜੇ ਸਨ, ਪਰ ਉਹ ਮੈਨੂੰ ਧੱਕਾ ਦੇ ਕੇ ਚਲੀ ਗਈ। ਧੱਕਾ ਖਾ ਕੇ ਜ਼ਮੀਨ ਤੇ ਡਿੱਗਣ ਤੋਂ ਬਾਅਦ ਮੇਰੀਆਂ ਅੱਖਾਂ ਦੇ ਸਾਹਮਣੇ ਹਨੇਰਾ ਛਾ ਗਿਆ ਤੇ ਇਸ ਤੋਂ ਬਾਅਦ ਫਿਰ ਕੀ ਹੋਇਆ ਮੈਨੂੰ ਕੁਝ ਨਹੀਂ ਪਤਾ। ਪਤਾ ਹੁਣ ਤੇਰੇ ਆਉਣ ਤੇ ਹੀ ਮੇਰੀਆਂ ਅੱਖਾਂ ਖੁੱਲੀਆਂ ਹਨ। ਮੰਮੀ ਦੀਆਂ ਗੱਲਾਂ ਸੁਣ ਕੇ ਇੱਕ ਹਾਰੇ ਹੋਏ ਖਿਡਾਰੀ ਵਾਂਗ ਨਿਤਿਸ਼ ਚੁੱਪਚਾਪ ਜ਼ਮੀਨ ਤੇ ਹੀ ਬੈਠ ਗਿਆ। ਫਿਰ ਅੱਖਾਂ ਵਿੱਚ ਹੰਝੂ ਲਈ ਹੌਲੀ-ਹੌਲੀ ਬੜਬੜਾਇਆ, ਉਸ ਨੂੰ ਮੇਰਾ ਨਾ ਸਹੀ, ਪੀਹੂ ਦਾ ਵੀ ਖਿਆਲ ਨਹੀਂ ਰਿਹਾ। ਕੋਈ ਮਾਂ ਆਪਣੀ ਇੰਨੀ ਛੋਟੀ ਜਿਹੀ ਧੀ ਨੂੰ ਕਿਵੇਂ ਛੱਡ ਕੇ ਜਾ ਸਕਦੀ ਹੈ ਭਲਾ? ਆਪਣੇ ਪੁੱਤਰ ਨੂੰ ਇਸ ਤਰ੍ਹਾਂ ਹਾਰਿਆ ਹੋਇਆ ਦੇਖ ਕੇ ਸੁਧਾ ਜੀ ਦਾ ਕਾਲਜਾ ਮੂੰਹ ਨੂੰ ਆਉਣ ਲੱਗਾ। ਆਪਣੇ ਹੰਝੂ ਪੂੰਝਦੇ ਹੋਏ ਉਸ ਦੇ ਮੋਢਿਆਂ ਤੇ ਹੱਥ ਰੱਖ ਕੇ ਕਹਿਣ ਲੱਗੇ, ਨਵਿਆ ਨੇ ਕਿਹਾ ਕਿ ਉਸ ਨੂੰ ਪੀਹੂ ਦੀ ਕੋਈ ਵੀ ਜ਼ਿੰਮੇਵਾਰੀ ਨਹੀਂ ਚਾਹੀਦੀ, ਉਹ ਆਪਣੀ ਜ਼ਿੰਦਗੀ ਆਜ਼ਾਦ ਹੋ ਕੇ ਜਿਉਣਾ ਚਾਹੁੰਦੀ ਹੈ। ਮੈਨੂੰ ਕਹਿ ਰਹੀ ਸੀ ਕਿ ਤੁਹਾਡੀ ਪੋਤੀ ਆ, ਤੁਸੀਂ ਹੀ ਇਸ ਨੂੰ ਸੰਭਾਲੋ, ਮੇਰਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ। ਕਹਿੰਦੇ ਕਹਿੰਦੇ ਸੁਧਾ ਜੀ ਦੁਬਾਰਾ ਰੋਣ ਲੱਗੇ ਤਾਂ ਦੋਨੋਂ ਮਾਂ ਪੁੱਤ ਇੱਕ ਦੂਜੇ ਦੇ ਹੰਝੂ ਪੂੰਝਣ ਲੱਗੇ। ਛੋਟੀ ਪੀਹੂ ਨੂੰ ਭਲਾ ਕੀ ਪਤਾ ਸੀ ਕਿ ਉਹ ਦੋਨੋਂ ਕਿਉਂ ਰੋ ਰਹੇ ਹਨ, ਪਰ ਪਾਪਾ ਤੇ ਦਾਦੀ ਨੂੰ ਰੋਂਦੇ ਦੇਖ ਕੇ ਉਹ ਵੀ ਰੋਣ ਲੱਗੀ। ਨਿਤਿਸ਼ ਤੇ ਨਵਿਆ ਦਾ ਵਿਆਹ ਹਜੇ ਤਿੰਨ ਸਾਲ ਪਹਿਲਾਂ ਹੀ ਤਾਂ ਹੋਇਆ ਸੀ। ਉਸ ਸਮੇਂ ਸਭ ਕੁਝ ਠੀਕ ਸੀ। ਨਿਤਿਸ਼ ਦਾ ਵਧੀਆ ਬਿਜ਼ਨਸ ਚੱਲ ਰਿਹਾ ਸੀ, ਘਰ ਵਿੱਚ ਕੋਈ ਕਮੀ ਨਹੀਂ ਸੀ। ਪਰ ਨਵਿਆ ਇੱਕ ਮੱਧਵਰਗੀ ਪਰਿਵਾਰ ਤੋਂ ਸੀ। ਨਿਤਿਸ਼ ਦੇ ਘਰ ਵਿੱਚ ਨੌਕਰ ਚਾਕਰ ਸੀ, ਇਸ ਲਈ ਘਰ ਵਿੱਚ ਕਰਨ ਦੇ ਲਈ ਕੰਮਕਾਰ ਜ਼ਿਆਦਾ ਨਹੀਂ ਸੀ ਹੁੰਦਾ। ਨਵਿਆ ਨੂੰ ਕਾਲਜ ਦਾ ਸ਼ੌਂਕ ਦੇਖ ਕੇ ਸੁਧਾ ਜੀ ਨੇ ਉਸ ਨੂੰ ਖੁਸ਼ੀ-ਖੁਸ਼ੀ ਆਪਣੀ ਪੜ੍ਹਾਈ ਪੂਰੀ ਕਰਨ ਦੀ ਇਜਾਜ਼ਤ ਦੇ ਦਿੱਤੀ ਸੀ। ਨਵਿਆ ਨੇ ਆਪਣੀ ਪੜ੍ਹਾਈ ਸ਼ੁਰੂ ਤਾਂ ਕਰ ਦਿੱਤੀ ਸੀ, ਪਰ ਪੜ੍ਹਾਈ ਵਿੱਚ ਉਸ ਦਾ ਬਿਲਕੁਲ ਹੀ ਮਨ ਨਹੀਂ ਸੀ ਲੱਗਦਾ। ਵੈਸੇ ਵੀ ਜਦੋਂ ਘਰੇ ਸਭ ਕੁਝ ਹੋਵੇ ਤਾਂ ਫਿਰ ਭਲਾ ਪੜ੍ਹ ਕੇ ਉਸਨੇ ਕਰਨਾ ਵੀ ਕੀ ਸੀ? ਕੋਈ ਨੌਕਰੀ ਤਾਂ ਉਸਨੇ ਕਰਨੀ ਨਹੀਂ ਸੀ। ਇਸ ਲਈ ਕਾਲਜ ਦੇ ਨਾਮ ਤੇ ਉਹ ਘਰੋਂ ਨਿਕਲ ਤਾਂ ਜਾਂਦੀ, ਪਰ ਕਲਾਸ ਬੰਕ ਕਰਕੇ ਕਦੇ ਕੰਟੀਨ ਵਿੱਚ ਤੇ ਕਦੇ ਮੂਵੀ ਦੇਖਣ, ਕਦੇ ਸ਼ਾਪਿੰਗ ਕਰਨ ਜਾਂ ਫਿਰ ਆਪਣੀਆਂ ਸਹੇਲੀਆਂ ਦੇ ਨਾਲ ਬਾਹਰ ਘੁੰਮਣ ਨਿਕਲ ਜਾਂਦੀ। ਹੁਣ ਨਵਿਆ ਨੂੰ ਵੀ ਹੌਲੀ-ਹੌਲੀ ਖੁਸ਼ਹਾਲੀ ਦੀ ਆਦਤ ਹੋ ਗਈ ਸੀ। ਆਪਣੇ ਖਰਚੇ ਦੇ ਲਈ ਹਰ ਰੋਜ਼ ਉਹ ਨਿਤਿਸ਼ ਤੋਂ ਪੈਸੇ ਮੰਗਦੀ ਰਹਿੰਦੀ। ਘਰ ਵਿੱਚ ਪੈਸਿਆਂ ਦੀ ਕੋਈ ਕਮੀ ਨਹੀਂ ਸੀ, ਇਸ ਲਈ ਨਿਤਿਸ਼ ਨੇ ਵੀ ਕਦੇ ਉਸ ਨੂੰ ਪੈਸਿਆਂ ਬਾਰੇ ਕੁਝ ਨਹੀਂ ਸੀ ਕਿਹਾ ਤੇ ਨਾ ਹੀ ਕਦੇ ਕੁਝ ਪੁੱਛਿਆ ਸੀ। ਸੱਸ ਸੁਧਾ ਜੀ ਨੇ ਕਦੇ-ਕਦੇ ਨਿਤਿਸ਼ ਨੂੰ ਜ਼ਰੂਰ ਟੋਕਣਾ ਤੇ ਕਹਿਣਾ ਕਿ ਬੇਟਾ, ਜਿਸ ਇਨਸਾਨ ਨੇ ਇੰਨਾ ਪੈਸਾ ਨਾ ਦੇਖਿਆ ਹੋਵੇ ਉਹ ਉਸ ਨੂੰ ਸੰਭਾਲ ਨਹੀਂ ਸਕੇਗਾ। ਕੁਝ ਤਾਂ ਅਨੁਸ਼ਾਸਨ ਹੋਣਾ ਹੀ ਚਾਹੀਦਾ। ਉਹ ਪੈਸੇ ਮੰਗਦੀ ਆ ਤੇ ਤੂੰ ਦੇ ਦਿੰਨਾ, ਉਸ ਨੂੰ ਇਹ ਵੀ ਨਹੀਂ ਪੁੱਛਦਾ ਕਿ ਉਹ ਪੈਸੇ ਕਿੱਥੇ ਖਰਚ ਕਰ ਰਹੀ ਹੈ।
ਨਿਤਿਸ਼ ਮਾਂ ਨੂੰ ਹੱਸ ਕੇ ਟਾਲ ਦਿੰਦਾ ਤੇ ਕਹਿੰਦਾ, ਮੰਮੀ ਉਹ ਬਾਹਰ ਜਾਂਦੀ ਆ, ਉਸ ਨੂੰ ਵੀ ਤਾਂ ਖਰਚੇ ਦੇ ਲਈ ਜ਼ਰੂਰਤ ਹੁੰਦੀ ਹੈ ਪੈਸਿਆਂ ਦੀ। ਬੇਟਾ, ਜ਼ਰੂਰਤ ਦੇ ਖਰਚੇ ਵਿੱਚ ਤੇ ਫਜ਼ੂਲ ਖਰਚ ਵਿੱਚ ਬਹੁਤ ਫਰਕ ਹੁੰਦਾ, ਜੋ ਤੂੰ ਨਹੀਂ ਸਮਝ ਰਿਹਾ। ਸੁਧਾ ਜੀ ਦੀ ਗੱਲ ਸੁਣ ਕੇ ਨਿਤਿਸ਼ ਬਸ ਹੱਸ ਛੱਡਦਾ ਤੇ ਕਹਿੰਦਾ, ਮੰਮੀ ਉਸ ਦੇ ਲਈ ਤਾਂ ਮੈਂ ਕਮਾ ਰਿਹਾ, ਇੰਨਾ ਕਮਾਉਣ ਤੋਂ ਬਾਅਦ ਵੀ ਜੇਕਰ ਮੇਰੀ ਪਤਨੀ ਪੈਸੇ ਪੈਸੇ ਦੇ ਲਈ ਪਰੇਸ਼ਾਨ ਹੋਵੇ ਤਾਂ ਫਿਰ ਮੇਰੇ ਕਮਾਉਣ ਦਾ ਕੀ ਫਾਇਦਾ? ਉਹ ਕਾਲਜ ਜਾਂਦੀ ਹੈ, ਦੋਸਤਾਂ ਦੇ ਨਾਲ ਥੋੜਾ ਬਹੁਤਾ ਚਿੱਲ ਤਾਂ ਕਰਨਾ ਹੀ ਪੈਂਦਾ। ਬੇਟੇ ਦੇ ਜਵਾਬਾਂ ਅੱਗੇ ਮਾਂ ਕੁਝ ਨਾ ਕਹਿ ਸਕਦੀ। ਹਾਲਾਂਕਿ ਉਹ ਅਜਿਹੀ ਸੱਸ ਨਹੀਂ ਸੀ ਕਿ ਬੇਟਾ ਜੇਕਰ ਨੂੰਹ ਨੂੰ ਪੈਸੇ ਦਿੰਦਾ ਤਾਂ ਉਸ ਨੂੰ ਕੋਈ ਇਤਰਾਜ਼ ਸੀ। ਉਹ ਤਾਂ ਬਸ ਇਸ ਗੱਲ ਤੋਂ ਫਿਕਰਮੰਦ ਸੀ ਕਿ ਰੋਜ਼-ਰੋਜ਼ ਮਿਲਣ ਵਾਲੇ ਪੈਸੇ ਕਿਤੇ ਨਵਿਆਂ ਨੂੰ ਬਹਿਕਾ ਨਾ ਦੇਣ, ਨਹੀਂ ਤਾਂ ਆਪਣੇ ਨੂੰਹ ਪੁੱਤ ਨੂੰ ਖੁਸ਼ ਦੇਖ ਕੇ ਕਿਹੜੀ ਮਾਂ ਖੁਸ਼ ਨਹੀਂ ਹੁੰਦੀ। ਪਿਛਲੇ ਸਾਲ ਜਦੋਂ ਪੀਹੂ ਦਾ ਜਨਮ ਹੋਇਆ ਤਾਂ ਘਰ ਵਿੱਚ ਬਹੁਤ ਵੱਡਾ ਫੰਕਸ਼ਨ ਹੋਇਆ ਸੀ, ਪਰ ਦਸ ਮਹੀਨੇ ਪਹਿਲਾਂ ਫੈਕਟਰੀ ਵਿੱਚ ਅੱਗ ਲੱਗ ਗਈ ਸੀ, ਜਿਸ ਦੇ ਕਾਰਨ ਨਿਤਿਸ਼ ਨੂੰ ਭਾਰੀ ਨੁਕਸਾਨ ਝੱਲਣਾ ਪਿਆ ਸੀ। ਉੱਪਰੋਂ ਹਜੇ ਤੱਕ ਇੰਸ਼ੋਰੈਂਸ ਦਾ ਕਲੇਮ ਤੱਕ ਨਹੀਂ ਸੀ ਮਿਲਿਆ। ਕਿਸੇ ਨੇ ਗਲਤ ਅਫਵਾਹ ਫੈਲਾ ਦਿੱਤੀ ਸੀ ਕਿ ਫੈਕਟਰੀ ਵਿੱਚ ਅੱਗ ਜਾਣਬੁੱਝ ਕੇ ਲਗਾਈ ਗਈ ਹੈ। ਬਸ ਉਦੋਂ ਤੋਂ ਹੀ ਇਸ ਦਾ ਇਨਵੈਸਟੀਗੇਸ਼ਨ ਚੱਲ ਰਿਹਾ ਸੀ। ਇਸੇ ਦੌਰਾਨ ਤਿੰਨ ਮਹੀਨੇ ਪਹਿਲਾਂ ਮਨੋਹਰ ਜੀ ਦਾ ਵੀ ਹਾਰਟ ਅਟੈਕ ਕਾਰਨ ਦੇਹਾਂਤ ਹੋ ਗਿਆ ਸੀ। ਇੱਕ ਇੱਕ ਕਰਕੇ ਸਭ ਕੁਝ ਬਿਖਰ ਗਿਆ ਸੀ। ਲੈਣੇ ਦੇਣੇ ਵਾਲੇ ਤਾਂ ਆਪਣੇ ਪੈਸੇ ਮੰਗਣ ਲਈ ਆਉਣ ਲੱਗੇ, ਪਰ ਦੇਣਦਾਰ ਮੂੰਹ ਲੁਕੋ ਕੇ ਬੈਠ ਗਏ ਸੀ। ਆਖਰ ਥੱਕ ਹਾਰ ਕੇ ਪਿਛਲੇ ਮਹੀਨੇ ਹੀ ਨਿਤਿਸ਼ ਨੇ ਘਰ, ਗੱਡੀ ਸਭ ਕੁਝ ਵੇਚ ਕੇ ਕਰਜ਼ਦਾਰਾਂ ਦਾ ਭੁਗਤਾਨ ਕਰ ਦਿੱਤਾ ਸੀ। ਫਿਰ ਵੀ ਅਜੇ ਕੁਝ ਕਰਜ਼ ਬਾਕੀ ਰਹਿ ਗਿਆ ਸੀ। ਨਿਤਿਸ਼ ਸਭ ਕੁਝ ਸੰਭਾਲਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਹ ਵਾਪਸ ਸਭ ਕੁਝ ਸਮੇਟਣਾ ਚਾਹੁੰਦਾ ਸੀ, ਪਰ ਉਸ ਨੂੰ ਇਹ ਅੰਦਾਜ਼ਾ ਹੀ ਨਹੀਂ ਰਿਹਾ ਕਿ ਇਹਨਾਂ ਸਭ ਚੀਜ਼ਾਂ ਨੂੰ ਸਮੇਟਣ ਦੇ ਚੱਕਰ ਵਿੱਚ ਉਸ ਦੀ ਪਤਨੀ ਉਸ ਕੋਲੋਂ ਛੁੱਟਦੀ ਜਾ ਰਹੀ ਸੀ। ਜਦੋਂ ਤੋਂ ਉਹ ਇਸ ਕਿਰਾਏ ਦੇ ਮਕਾਨ ਵਿੱਚ ਆਇਆ ਸੀ, ਉਦੋਂ ਤੋਂ ਹੀ ਹਾਲਾਤ ਬਹੁਤ ਬੁਰੇ ਹੋ ਗਏ ਸੀ। ਨਵਿਆਂ ਨੂੰ ਨੌਕਰ ਚਾਕਰਾਂ ਦੀ ਆਦਤ ਪੈ ਚੁੱਕੀ ਸੀ, ਇਸ ਲਈ ਘਰ ਦੇ ਕੰਮ ਤਾਂ ਹੁਣ ਉਸ ਤੋਂ ਹੁੰਦੇ ਨਹੀਂ ਸਨ। ਸੁਧਾ ਜੀ ਉਸ ਦੀ ਪੂਰੀ ਮਦਦ ਕਰਨ ਦੀ ਕੋਸ਼ਿਸ਼ ਵੀ ਕਰਦੇ, ਪਰ ਉਹ ਨਿੱਕੀ ਨਿੱਕੀ ਗੱਲ ਤੇ ਚਿੜ ਜਾਂਦੀ ਸੀ। ਇੱਥੋਂ ਤੱਕ ਕਿ ਪੀਹੂ ਨੂੰ ਵੀ ਨਹੀਂ ਸੀ ਸੰਭਾਲ ਸਕਦੀ। ਹੁਣ ਤਾਂ ਉਹ ਆਏ ਦਿਨ ਨਿਤਿਸ਼ ਨਾਲ ਲੜਾਈ ਝਗੜਾ ਕਰਦੀ ਰਹਿੰਦੀ ਸੀ। ਅਕਸਰ ਨਿਤਿਸ਼ ਨੂੰ ਉਹ ਕਹਿੰਦੀ, ਮੈਨੂੰ ਕਦੋਂ ਤੱਕ ਅਜਿਹੀ ਹਾਲਤ ਵਿੱਚ ਰਹਿਣਾ ਪਵੇਗਾ? ਘਰ ਦੇ ਕੰਮ-ਕੁਮ ਮੇਰੇ ਤੋਂ ਨਹੀਂ ਹੁੰਦੇ। ਪੀਹੂ ਦੇ ਲਈ ਘੱਟ ਤੋਂ ਘੱਟ ਇੱਕ ਕੰਮ ਵਾਲੀ ਤਾਂ ਰੱਖ ਲਵੋ। ਇਸ ਨੂੰ ਮੈਂ ਇਕੱਲੇ ਕਿਵੇਂ ਸੰਭਾਲਾਂ? ਮੈਂ ਇਸ ਤੋਂ ਪਹਿਲਾਂ ਕਦੇ ਕੋਈ ਬੱਚਾ ਨਹੀਂ ਸੰਭਾਲਿਆ। ਕਿਹੋ ਜਿਹੀਆਂ ਗੱਲਾਂ ਕਰ ਰਹੀ ਆਂ ਤੂੰ ਨਵਿਆ? ਪੀਹੂ ਤਾਂ ਤੇਰੇ ਤੋਂ ਜ਼ਿਆਦਾ ਮੰਮੀ ਦੇ ਕੋਲ ਰਹਿੰਦੀ ਆ ਤੇ ਉਹ ਤੇਰੀ ਬੇਟੀ ਆ। ਤੂੰ ਕੀ ਉਸ ਨੂੰ ਸੰਭਾਲ ਨਹੀਂ ਸਕਦੀ?
ਕਿਹੋ ਜਿਹੀ ਜ਼ਿੰਦਗੀ ਹੋ ਗਈ ਹੈ ਮੇਰੀ, ਪੈਸੇ ਪੈਸੇ ਦਾ ਮੁਹਤਾਜ ਕਰ ਦਿੱਤਾ ਤੂੰ ਮੈਨੂੰ। ਇਸ ਲਈ ਵਿਆਹ ਕੇ ਲਿਆਇਆ ਸੀ ਮੈਨੂੰ? ਨਵਿਆ ਦੀ ਗੱਲ ਸੁਣ ਕੇ ਨਿਤਿਸ਼ ਹੱਕਾ ਬੱਕਾ ਰਹਿ ਗਿਆ, ਪਰ ਉਸ ਨੂੰ ਸਮਝਾਉਣ ਦੀ ਗਰਜ਼ ਨਾਲ ਪਹਿਲੀ ਵਾਰ ਕੁਝ ਬੋਲਿਆ ਸੀ। ਤੂੰ ਜਿਹੜੇ ਘਰ ਵਿੱਚੋਂ ਆਈ ਹੈ ਨਾ, ਉਸ ਘਰ ਵਿੱਚ ਤਾਂ ਇੰਨੀ ਵੀ ਸੁਵਿਧਾ ਨਹੀਂ ਸੀ। ਚੰਗੇ ਦਿਨ ਜੇਕਰ ਨਹੀਂ ਰਹੇ ਤਾਂ ਬੁਰੇ ਦਿਨ ਵੀ ਨਹੀਂ ਰਹਿਣਗੇ। ਤੂੰ ਥੋੜਾ ਜਿਹਾ ਤਾਂ ਸਪੋਰਟ ਕਰ। ਪਾਪਾ ਦੇ ਅਚਾਨਕ ਚਲੇ ਜਾਣ ਤੋਂ ਬਾਅਦ ਇਕੱਲੇ ਬਿਜ਼ਨਸ ਸੰਭਾਲਦੇ ਸੰਭਾਲਦੇ ਮੈਂ ਵੈਸੇ ਵੀ ਦਫ਼ਤਰੋਂ ਪਰੇਸ਼ਾਨ ਘਰ ਆਉਂਦਾ ਹਾਂ, ਤੇ ਉੱਪਰੋਂ ਆਉਂਦਿਆਂ ਹੀ ਤੂੰ ਇਹ ਸਭ ਸ਼ੁਰੂ ਕਰ ਦਿੰਨੀ ਆ। ਨਿਤਿਸ਼ ਦੀ ਗੱਲ ਸੁਣ ਕੇ ਨਵਿਆ ਬੜਬੜਾਉਂਦੀ ਹੋਈ ਆਪਣੇ ਕਮਰੇ ਵਿੱਚ ਜਾ ਕੇ ਬੈਠ ਗਈ। ਉਹ ਨਾ ਤਾਂ ਕਿਸੇ ਨੂੰ ਖਾਣਾ ਪਰੋਸਦੀ ਤੇ ਨਾ ਹੀ ਪੀਹੂ ਦੀ ਹੀ ਉਸਨੂੰ ਕੋਈ ਫਿਕਰ ਹੁੰਦੀ ਸੀ। ਸੁਧਾ ਜੀ ਹੀ ਪੀਹੂ ਨੂੰ ਖਾਣਾ ਖਵਾ ਕੇ ਉਸਨੂੰ ਆਪਣੇ ਨਾਲ ਹੀ ਸਵਾ ਲੈਂਦੀ। ਪਰ ਅੱਜ ਨਵਿਆ ਇੰਨਾ ਵੱਡਾ ਕਦਮ ਚੁੱਕ ਲਵੇਗੀ, ਇਸ ਦੀ ਉਮੀਦ ਤਾਂ ਨਿਤਿਸ਼ ਨੂੰ ਵੀ ਬਿਲਕੁਲ ਨਹੀਂ ਸੀ। ਅੱਜ ਨਵਿਆ ਨਿਤਿਸ਼ ਦਾ ਘਰ ਛੱਡ ਕੇ ਹਮੇਸ਼ਾ ਦੇ ਲਈ ਚਲੀ ਗਈ ਸੀ। ਨਿਤਿਸ਼ ਨੇ ਜਦੋਂ ਆਪਣੇ ਸਹੁਰੇ ਘਰ ਫੋਨ ਕੀਤਾ ਤਾਂ ਉਸਨੂੰ ਪਤਾ ਲੱਗਾ ਕਿ ਉਹ ਤਾਂ ਉੱਥੇ ਗਈ ਹੀ ਨਹੀਂ ਸੀ। ਜਦੋਂ ਉਸ ਦੀਆਂ ਕੁਝ ਸਹੇਲੀਆਂ ਤੋਂ ਪਤਾ ਕੀਤਾ ਗਿਆ ਤਾਂ ਪਤਾ ਲੱਗਾ ਕਿ ਉਹ ਕਿਸੇ ਸਿਧਾਰਥ ਨਾਮ ਦੇ ਮੁੰਡੇ ਦੇ ਨਾਲ ਚਲੀ ਗਈ ਆ। ਇਹ ਸਭ ਜਾਣ ਕੇ ਨਵਿਆ ਦੇ ਮੰਮੀ ਪਾਪਾ ਬਿਲਕੁਲ ਹੀ ਸ਼ਾਂਤ ਹੋ ਗਏ ਸੀ। ਧੀ ਦੀ ਅਜਿਹੀ ਕਰਤੂਤ ਨਾਲ ਉਹਨਾਂ ਨੂੰ ਵੀ ਬਹੁਤ ਧੱਕਾ ਲੱਗਾ ਸੀ। ਉਹਨਾਂ ਨੇ ਵੀ ਨਵਿਆ ਤੋਂ ਅਜਿਹੇ ਕਦਮ ਦੀ ਬਿਲਕੁਲ ਹੀ ਉਮੀਦ ਨਹੀਂ ਸੀ ਕੀਤੀ। ਉਹ ਸੋਚ ਰਹੇ ਸੀ ਕਿ ਉਹਨਾਂ ਦੀ ਧੀ ਨੇ ਪੈਸਿਆਂ ਦੀ ਅਜਿਹੀ ਚਾਦਰ ਪਾ ਲਈ ਹੈ, ਤਾਂ ਹੀ ਤਾਂ ਉਸਨੇ ਪਰਿਵਾਰ ਨੂੰ ਪਰਿਵਾਰ ਹੀ ਨਹੀਂ ਸਮਝਿਆ। ਇੱਥੋਂ ਤੱਕ ਕਿ ਆਪਣੀ ਇੱਕ ਸਾਲ ਦੀ ਧੀ ਨੂੰ ਛੱਡ ਕੇ ਚਲੀ ਗਈ। ਪਰ ਜ਼ਿੰਦਗੀ ਕੀ ਇੱਥੇ ਹੀ ਰੁਕ ਜਾਂਦੀ ਹੈ? ਹੁਣ ਸੁਧਾ ਜੀ ਹੀ ਪੀਹੂ ਤੇ ਘਰ ਦੋਨਾਂ ਨੂੰ ਸੰਭਾਲਦੀ ਤੇ ਨਿਤਿਸ਼ ਵਾਪਸ ਸਭ ਕੁਝ ਸਮੇਟਣ ਦੀ ਕੋਸ਼ਿਸ਼ ਕਰਨ ਲੱਗਾ। ਬਸ ਉਸ ਦੇ ਮਨ ਵਿੱਚ ਇੱਕ ਧੁਨ ਸਵਾਰ ਹੋ ਚੁੱਕੀ ਸੀ ਕਿ ਉਸਨੇ ਪੈਸਾ ਕਮਾਉਣਾ ਹੈ। ਆਖਰ ਉਸ ਦੀ ਮਿਹਨਤ ਰੰਗ ਲਿਆਈ। ਦੋ ਮਹੀਨੇ ਬਾਅਦ ਜਾ ਕੇ ਫੈਕਟਰੀ ਦਾ ਕੇਸ ਜਿੱਤ ਹੀ ਗਿਆ ਤੇ ਇੰਸ਼ੋਰੈਂਸ ਕਲੇਮ ਵੀ ਪਾਸ ਹੋ ਗਿਆ। ਕਲੇਮ ਦਾ ਜੋ ਪੈਸਾ ਆਇਆ, ਉਸ ਵਿੱਚੋਂ ਸਭ ਤੋਂ ਪਹਿਲਾਂ ਉਸਨੇ ਜੋ ਥੋੜੇ ਬਹੁਤੇ ਕਰਜ਼ਦਾਰ ਬਚੇ ਸੀ, ਉਹਨਾਂ ਦਾ ਕਰਜ਼ਾ ਚੁਕਾ ਦਿੱਤਾ। ਬਾਕੀ ਬਚੇ ਪੈਸਿਆਂ ਨਾਲ ਇੱਕ ਫਲੈਟ ਖਰੀਦਿਆ ਤੇ ਉੱਥੇ ਸ਼ਿਫਟ ਹੋ ਗਿਆ। ਫੈਕਟਰੀ ਤਾਂ ਸੜ ਚੁੱਕੀ ਸੀ, ਇਸ ਲਈ ਇੱਧਰ ਉੱਧਰੋਂ ਕੁਝ ਪੈਸਿਆਂ ਦਾ ਜੁਗਾੜ ਕਰਕੇ ਉਸਨੇ ਇੱਕ ਨਵਾਂ ਕੰਮ ਧੰਦਾ ਸ਼ੁਰੂ ਕੀਤਾ। ਬਿਜ਼ਨਸ ਦਾ ਚੰਗਾ ਗਿਆਨ ਤੇ ਮਾਰਕੀਟ ਤੇ ਪਕੜ ਹੋਣ ਦੇ ਕਾਰਨ ਨਿਤਿਸ਼ ਦਾ ਇਹ ਨਵਾਂ ਕੰਮ ਵੀ ਜਲਦੀ ਹੀ ਚੱਲ ਪਿਆ। ਨਿਤਿਸ਼ ਹੌਲੀ-ਹੌਲੀ ਤਰੱਕੀ ਕਰ ਹੀ ਰਿਹਾ ਸੀ ਕਿ ਇੱਕ ਦਿਨ ਅਚਾਨਕ ਨਵਿਆ ਵਾਪਸ ਆ ਗਈ। ਉਸ ਨੂੰ ਅਚਾਨਕ ਆਇਆ ਦੇਖ ਕੇ ਨਿਤਿਸ਼ ਇੱਕਦਮ ਹੈਰਾਨ ਰਹਿ ਗਿਆ। ਜਦੋਂ ਉਹ ਇੱਥੋਂ ਸਦਾ ਸਦਾ ਦੇ ਲਈ ਜਾ ਚੁੱਕੀ ਸੀ ਤਾਂ ਆਖਿਰ ਛੇ ਮਹੀਨਿਆਂ ਬਾਅਦ ਉਸਦੇ ਵਾਪਸ ਇੱਥੇ ਆਉਣ ਦੀ ਕੀ ਤੁਕ ਬਣਦੀ ਸੀ। ਨਵਿਆ ਹੁਣ ਉਸ ਤੋਂ ਮਾਫੀ ਮੰਗਦੇ ਹੋਏ ਦੁਬਾਰਾ ਉਸ ਦੀ ਜ਼ਿੰਦਗੀ ਵਿੱਚ ਆਪਣੀ ਜਗ੍ਹਾ ਚਾਹੁੰਦੀ ਸੀ, ਪਰ ਨਿਤਿਸ਼ ਨੇ ਉਸ ਨੂੰ ਅਪਣਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ ਸੀ।
ਗੱਲ ਬਣਦੀ ਨਾ ਦੇਖ ਨਵਿਆ ਨੇ ਆਪਣੇ ਮਾਤਾ-ਪਿਤਾ ਨੂੰ ਵੀ ਬੁਲਾ ਲਿਆ। ਉਹ ਉੱਥੇ ਆਏ ਜ਼ਰੂਰ, ਪਰ ਉਹਨਾਂ ਨੇ ਸਾਥ ਨਿਤਿਸ਼ ਦਾ ਹੀ ਦਿੱਤਾ। ਕੋਈ ਹੱਲ ਨਿਕਲਦਾ ਨਹੀਂ ਦਿਸਿਆ ਤਾਂ ਨਵਿਆ ਕਹਿਣ ਲੱਗੀ, ਫਿਰ ਮੈਂ ਕਿੱਥੇ ਜਾਵਾਂ? ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈ। ਸਿਧਾਰਥ ਨੇ ਵੀ ਮੈਨੂੰ ਨਾਲ ਰੱਖਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਮੈਂ ਪੀਹੂ ਦੀ ਮਾਂ ਵੀ ਹਾਂ, ਉਸ ਤੇ ਮੇਰਾ ਹੱਕ ਹੈ। ਨਵਿਆ ਅਚਾਨਕ ਹੀ ਪੀਹੂ ਤੇ ਆਪਣਾ ਹੱਕ ਜਤਾਉਣ ਲੱਗੀ। ਉਸਨੇ ਕੋਲ ਹੀ ਖੇਡ ਰਹੀ ਪੀਹੂ ਨੂੰ ਗੋਦੀ ਵਿੱਚ ਚੱਕਣਾ ਚਾਹਿਆ ਤਾਂ ਪੀਹੂ ਆਪਣੇ ਆਪ ਨੂੰ ਉਸ ਤੋਂ ਛੁਡਾਉਣ ਦੀ ਕੋਸ਼ਿਸ਼ ਕਰਨ ਲੱਗੀ। ਭਲਾ ਡੇਢ ਸਾਲ ਦੀ ਬੱਚੀ ਉਸ ਨੂੰ ਕਿਵੇਂ ਪਹਿਚਾਣੇਗੀ? ਆਪਣੇ ਆਪ ਨੂੰ ਛੁਡਾਉਣ ਦੀ ਨਾਕਾਮ ਕੋਸ਼ਿਸ਼ ਕਰਦੀ ਹੋਈ ਪੀਹੂ ਰੋਣ ਲੱਗੀ। ਇਹ ਦੇਖ ਕੇ ਨਿਤਿਸ਼ ਕਹਿਣ ਲੱਗਾ, ਤੂੰ ਤੇ ਪੀਹੂ ਦੀ ਮਾਂ? ਮਾਫ ਕਰੀਂ, ਤੈਨੂੰ ਤਾਂ ਪਤਾ ਹੀ ਨਹੀਂ ਕਿ ਬੱਚੇ ਕਿਵੇਂ ਪਾਲੇ ਜਾਂਦੇ ਹਨ। ਉਹ ਬੱਚੀ ਖੁਦ ਆਪਣੇ ਆਪ ਨੂੰ ਤੇਰੇ ਤੋਂ ਛੁਡਾ ਰਹੀ ਆ। ਕਦੇ ਗੋਦ ਵਿੱਚ ਚੱਕ ਕੇ ਉਸ ਨੂੰ ਪਿਆਰ ਦਿੱਤਾ? ਜਿਸ ਰਸਤੇ ਤੋਂ ਆਈ ਆ ਉਸੇ ਰਸਤੇ ਤੋਂ ਵਾਪਸ ਚਲੀ ਜਾ। ਤੇਰਾ ਇਸ ਘਰ ਵਿੱਚ ਹੁਣ ਕੋਈ ਹੱਕ ਨਹੀਂ ਹੈ, ਨਾ ਹੀ ਸਾਡੀ ਜ਼ਿੰਦਗੀ ਨਾਲ ਤੇਰਾ ਕੋਈ ਲੈਣਾ ਦੇਣਾ। ਨਵਿਆ ਨੇ ਬਹੁਤ ਹੀ ਉਮੀਦ ਨਾਲ ਆਪਣੇ ਮੰਮੀ ਪਾਪਾ ਵੱਲ ਵੇਖਿਆ, ਪਰ ਇਸ ਵਾਰ ਉਸਦੇ ਪਾਪਾ ਕਹਿਣ ਲੱਗੇ, ਸਾਡੇ ਤੋਂ ਵੀ ਕੋਈ ਉਮੀਦ ਨਾ ਕਰੀਂ, ਇਹ ਸਭ ਤਾਂ ਤੈਨੂੰ ਪਹਿਲਾਂ ਸੋਚਣਾ ਚਾਹੀਦਾ ਸੀ। ਤੂੰ ਕੋਈ ਛੋਟੀ ਬੱਚੀ ਤਾਂ ਨਹੀਂ ਸੀ ਜੋ ਤੈਨੂੰ ਕੋਈ ਵਰਗਲਾ ਕੇ ਲੈ ਗਿਆ। ਤੂੰ ਇੱਕ ਬੱਚੀ ਦੀ ਮਾਂ ਸੀ। ਓਏ ਪਰਿਵਾਰ ਨਾ ਸਹੀ, ਆਪਣੀ ਧੀ ਨੂੰ ਦੇਖ ਕੇ ਵੀ ਤੇਰਾ ਦਿਲ ਨਹੀਂ ਪਿਘਲਿਆ ਕਿ ਕਿਵੇਂ ਇੰਨੀ ਛੋਟੀ ਜਿਹੀ ਬੱਚੀ ਨੂੰ ਛੱਡ ਕੇ ਜਾ ਰਹੀ ਸੀ ਤੂੰ? ਤੇਰੇ ਤੋਂ ਬਾਅਦ ਇਸ ਦਾ ਕੀ ਹੋਵੇਗਾ? ਉਸਦੇ ਪਾਪਾ ਤਾਂ ਉਸਦੇ ਥੱਪੜ ਹੀ ਮਾਰਨ ਲੱਗੇ ਸੀ। ਆਪਣੇ ਬਾਪ ਦਾ ਇਹ ਰੂਪ ਦੇਖ ਤੇ ਨਾਲ ਹੀ ਘਰ ਵਿੱਚ ਕਿਸੇ ਨੂੰ ਵੀ ਆਪਣੇ ਨਾਲ ਨਾ ਦੇਖ ਕੇ ਨਵਿਆ ਨੇ ਉੱਥੋਂ ਚੁੱਪਚਾਪ ਜਾਣ ਵਿੱਚ ਹੀ ਆਪਣੀ ਭਲਾਈ ਸਮਝੀ ਤੇ ਉੱਥੋਂ ਚਲੀ ਗਈ। ਮੰਮੀ ਪਾਪਾ ਤਾਂ ਨਾਲ ਹੀ ਨਹੀਂ ਸਨ ਕਿ ਨਵਿਆ ਨਿਤਿਸ਼ ਤੇ ਕੋਈ ਕੇਸ ਮੁਕੱਦਮਾ ਕਰਕੇ ਉਸ ਨੂੰ ਪਰੇਸ਼ਾਨ ਕਰ ਸਕਦੀ। ਨਿਤਿਸ਼ ਨੇ ਉਸ ਘਟਨਾ ਤੋਂ ਕੁਝ ਦਿਨਾਂ ਬਾਅਦ ਹੀ ਤਲਾਕ ਦੀ ਅਰਜ਼ੀ ਦੇ ਦਿੱਤੀ ਸੀ। ਕੁਝ ਦਿਨਾਂ ਵਿੱਚ ਹੀ ਨਿਤਿਸ਼ ਨੂੰ ਤਲਾਕ ਵੀ ਮਿਲ ਗਿਆ। ਨਵਿਆ ਹੁਣ ਧੋਬੀ ਦਾ ਕੁੱਤਾ ਬਣ ਚੁੱਕੀ ਸੀ, ਜੋ ਘਰ ਦਾ ਨਾ ਰਿਹਾ ਤੇ ਨਾ ਹੀ ਘਾਟ ਦਾ। ਸੁਣਿਆ ਹੈ ਉਹ ਪੈਟਰੋਲ ਪੰਪ ਤੇ ਨੌਕਰੀ ਕਰਕੇ ਜਿਵੇਂ ਕਿਵੇਂ ਆਪਣਾ ਗੁਜ਼ਾਰਾ ਕਰਦੀ ਹੈ। ਨਿਤਿਸ਼ ਆਪਣੀ ਮੰਮੀ ਤੇ ਆਪਣੀ ਧੀ ਦੇ ਨਾਲ ਬਹੁਤ ਹੀ ਖੁਸ਼ ਆ। ਸੁਧਾ ਜੀ ਦੇ ਲੱਖ ਸਮਝਾਉਣ ਤੋਂ ਬਾਅਦ ਵੀ ਨਿਤਿਸ਼ ਨੇ ਪੀਹੂ ਦੇ ਭਵਿੱਖ ਨੂੰ ਦੇਖਦੇ ਹੋਏ ਹਜੇ ਤੱਕ ਦੂਸਰਾ ਵਿਆਹ ਨਹੀਂ ਕੀਤਾ ਹੈ। ਸੱਚ ਪੁੱਛੋ ਤਾਂ ਹੁਣ ਉਸ ਨੂੰ ਪਤਨੀ ਸ਼ਬਦ ਤੋਂ ਹੀ ਨਫ਼ਰਤ ਹੋ ਚੁੱਕੀ ਹੈ। ਸੋ ਇਹ ਸੀ ਕਹਾਣੀ ਨਿਤਿਸ਼ ਦੀ। ਤੁਹਾਨੂੰ ਨਿਤਿਸ਼ ਦਾ ਫੈਸਲਾ ਕਿਵੇਂ ਲੱਗਾ ਕਿ ਉਸਨੇ ਸੁਧਾ ਨੂੰ ਘਰੋਂ ਬਾਹਰ ਕਰਕੇ ਠੀਕ ਕੀਤਾ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਰੱਖਿਓ, ਉਡੀਕ ਰਹੇਗੀ। ਚੰਗੀ ਲੱਗੀ ਕਹਾਣੀ ਇੱਕ ਲਾਈਕ ਵੀ ਕਰਿਓ, ਸ਼ੇਅਰ ਕਰਿਓ ਦੋਸਤਾਂ ਨਾਲ ਤੇ ਚੈਨਲ ਨੂੰ ਜੇਕਰ ਨਹੀਂ ਸਬਸਕ੍ਰਾਈਬ ਕੀਤਾ ਤਾਂ ਜਲਦੀ ਜਲਦੀ ਕਰ ਲਵੋ ਤੇ ਬਾਕੀ ਦੀਆਂ ਕਹਾਣੀਆਂ ਵੀ ਚੈਨਲ ਉੱਪਰ ਜ਼ਰੂਰ ਸੁਣਿਓ। ਉਮੀਦ ਹੈ ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਧੰਨਵਾਦ।